ਅੱਠ ਟੀਮਾਂ ਸਨ, ਚਾਰ ਕੁਆਟਰ ਸੀ, ਦੋ ਸੈਮੀ, ਇੱਕ ਫਾਈਨਲ, ਸੱਤ ਕੁ ਮੈਚ ਬਾਕੀ ਸੀ। Deep dubarji ਵਾਲੇ ਦੀਪ ਨੇ ਸਾਰੀ ਸੰਗਤ ਨੂੰ ਦੱਸਿਆ, ਅਰਦਾਸ ਵੀ ਕੀਤੀ ਗਈ ਵੀ ਪ੍ਰਤਾਪ ਕਡਿਆਣੇ ਵਾਲਾ ਪਹਿਲੇ ਮੈਚ ਦੇ ਵਿੱਚ ਉਹਨੂੰ ਬਾਈ ਮਿਲ ਗਈ ਤੇ ਦੂਜਾ ਮੈਚ ਖੇਡਣ ਦੇ ਲਈ ਆ ਰਿਹਾ ਸੀ ਤੇ ਉਹਦਾ ਐਕਸੀਡੈਂਟ ਇਸ ਮੇਲੇ ਤੇ ਹੋ ਗਿਆ ਸਟੇਡੀਅਮ ਦੇ ਬਿਲਕੁਲ ਨਜ਼ਦੀਕ। ਤੇ ਦੱਸਣ ਦੇ ਵਿੱਚ ਹਜੇ ਵੀ ਸਾਨੂੰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਮਿਹਰ ਕਰੇ ਵੀ ਦੋ ਤਿੰਨ ਘੰਟੇ ਹੋ ਗਏ ਉਹ ਖਿਡਾਰੀ ਹਜੇ ਤੱਕ ਬੋਲਿਆ ਨਹੀਂ। Deep dubarji ਵਾਲੇ ਦੀਪ ਨੇ ਜਾਣਕਾਰੀ ਦਿੱਤੀ ਹੈ। ਪਹਿਲਾਂ ਐਵੇਂ ਕਹੀ ਜਾਈਏ, ਸਾਡੇ ਬੁਲਾਰਿਆਂ ਨੇ ਜ਼ਰੂਰ ਬੋਲਿਆ ਸੀ ਵੀ ਹੈਪਨ ਹੋ ਗਿਆ, ਵਾਹਿਗੁਰੂ ਮਿਹਰ ਕਰੇ, ਪਰ ਇਹ ਨਹੀਂ ਸੀ ਪਤਾ ਵੀ ਇੰਨਾ ਸੀਰੀਅਸ ਹੋ ਗਿਆ ਖਿਡਾਰੀ। ਜਦੋਂ ਕਮੇਟੀ ਨੂੰ ਪਤਾ ਲੱਗਿਆ, ਖਿਡਾਰੀਆਂ ਨੂੰ ਪਤਾ ਲੱਗਿਆ ਤੇ ਸਾਰਿਆਂ ਨੇ ਇਹ ਡਿਸੀਜਨ ਲਿਆ।
ਹਾਲੇ ਤੱਕ ਖਿਡਾਰੀ ਬੋਲਿਆ ਨਹੀਂਗਾ। ਜਦੋਂ ਇਸ ਗੱਲ ਦਾ ਕਮੇਟੀ ਨੂੰ ਪਤਾ ਲੱਗਿਆ, ਸਾਰੇ ਖਿਡਾਰੀਆਂ ਨੇ, ਸਾਰੀ ਸੰਗਤ ਨੇ ਦੁੱਖ ਮਨਾਇਆ ਵੀ ਇਦਾਂ ਹੋਣਾ ਨਹੀਂ ਸੀ ਚਾਹੀਦਾ। ਪਹਿਲਾਂ ਤੇ ਅਰਦਾਸ ਜਿਹੜੇ ਸੁਣ ਰਹੇ ਆ ਉਹ ਜ਼ਰੂਰ ਕਰਿਓ, ਵਾਹਿਗੁਰੂ ਮਿਹਰ ਕਰੇ ਉਸ ਪਰਿਵਾਰ ਤੇ ਜਲਦੀ ਠੀਕ ਹੋ ਜਾਵੇ। ਬੂਟਾ ਛਾਪਾ ਬਾਈ ਸਾਡੀ ਖੇਡ ਕਬੱਡੀ ਦਾ ਜਿਹੜਾ ਲੰਮੇ ਸਮੇਂ ਤੋਂ ਮੇਲਾ ਕਰਵਾ ਰਿਹਾ, ਜਦੋਂ ਬਾਈ ਨੂੰ ਪਤਾ ਲੱਗਿਆ ਤੇ ਬਾਈ ਨੇ ਸਾਰੇ ਐਨ ਆਰ I promoter ਜਿਨ੍ਹਾਂ ਨੇ ਪ੍ਰਾਈਜ਼ ਦੇਣਾ ਉਹਨਾਂ ਨੂੰ ਬੁਲਾਇਆ ਵੀ ਯਾਰ ਗੱਲ ਆ ਹੋ ਗਈ। ਸਵਰਨਾ ਬਾਈ ਖੜਾ ਇੱਧਰ, ਸਾਡੇ ਇੰਗਲੈਂਡ ਵਾਲੇ, ਕੈਨੇਡਾ ਵਾਲੇ ਰਿੱਕੀ ਗਿੱਲ ਹੁਣੀ ਖੜੇ ਨੇ, ਸਾਰੇ ਸਤਿਕਾਰਯੋਗ।
ਫਿਰ ਅੱਠ ਟੀਮਾਂ ਜਿਹੜੀਆਂ ਰਹਿ ਗਈਆਂ ਆ ਖੜੇ ਇੱਕ ਵਾਰੀ ਬੂਟੇ ਬਾਈ ਆਪਾਂ ਨਾਂ ਜ਼ਰੂਰ ਭੁੱਲ ਗਏ ਯਾਰ ਟੀਮਾਂ ਦੇ। ਘਲੋਟੀ, ਹਮੀਦੀ, ਆਨੰਦਪੁਰ, ਬਨੂੜ, ਮਲਕ ਤੇ ਘਲੋਟੀ ਦੀਆਂ ਦੋ ਸੀ, ਭੈਣੀ ਸਾਹਿਬ ਤੇ ਦਿਉਰਾ। ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦੇ ਆ, ਪਲੇਅਰਾਂ ਨੇ ਹੱਥ ਜੋੜ ਤੇ ਕਹਿੰਦੇ ਜੀ ਜਿਵੇਂ ਤੁਸੀਂ ਫੈਸਲਾ ਕਰ ਦੋਗੇ ਅਸੀਂ ਉਸ ਪਰਿਵਾਰ ਦੇ ਨਾਲ, ਉਸ ਖਿਡਾਰੀ ਦੇ ਨਾਲ, ਬੂਟਾ ਛਾਪਾ ਜੀ ਤੁਹਾਡੇ ਨਾਲ ਆ। ਪਹਿਲਾਂ ਤਾਂ ਇਹਨਾਂ ਦਾ ਧੰਨਵਾਦ। ਅੱਠੇ ਟੀਮਾਂ ਕਹਿੰਦੀਆਂ ਸਹਿਮਤ ਆ। ਫੈਸਲਾ ਇਹ ਲਿਆ ਗਿਆ ਵੀ ਡੇਢ ਲੱਖ ਸੀਗਾ ਵੀਰੇ ਵੈਸਟਾਂ ਨੂੰ ਪਝੱਤਰ ਪਝੱਤਰ ਹਜ਼ਾਰ, ਸਵਰਨਾ ਬਾਈ ਦੇ ਧਾਮੀ ਬਾਈ ਦੀ ਤਰਫੋਂ ਡੇਢ ਲੱਖ ਹੀ ਬਣ ਗਿਆ, ਪਲੱਸ ਕਰਕੇ ਪਝੱਤਰ ਪਝੱਤਰ ਹਜ਼ਾਰ ਤੇ ਢਾਈ ਲੱਖ ਜਿਹੜਾ ਪ੍ਰਾਈਜ਼ ਆ, ਡੇਢ ਲੱਖ ਤੇ ਇੱਕ ਲੱਖ ਰਿੱਕੀ ਤੇ ਬਿੱਲਾ ਯੂਕੇ ਵੱਲੋਂ ਸੀਗਾ, ਉਹ ਢਾਈ ਬਣ ਗਿਆ, ਡੇਢ ਲੱਖ ਤੇ ਲੱਖ ਢਾਈ ਤੇ ਡੇਢ ਲੱਖ ਸੀ ਨਾਮ ਚਾਰ, ਤੇ ਜਿਹੜਾ ਡੇਢ ਲੱਖ ਬੈਸਟ ਵਾਲਾ ਸੀਗਾ ਬਾਈ ਉਹਨਾਂ ਦਾ, ਇਹ ਕਹਿੰਦੇ ਵੀ ਆਪਾਂ ਅੱਠ ਟੀਮਾਂ ਦੇ ਵਿੱਚ ਡੇਢ ਲੱਖ ਵੰਡ ਦਈਏ, ਸਾਰੇ ਕਹਿੰਦੇ ਸਾਨੂੰ ਬਾਈ ਸਵੀਕਾਰ ਆ। ਤੇ ਢਾਈ ਲੱਖ ਆਪਾਂ ਪ੍ਰਤਾਪ ਕਡਿਆਣੇ
ਬਾਈ ਬੂਟੇ ਬਾਈ ਢਾਈ ਲੱਖ ਰੁਪਿਆ, ਲੱਖ ਰੁਪਿਆ ਤੇ ਡੇਢ ਲੱਖ ਪ੍ਰਾਈਜ਼ ਸੀ ਢਾਈ,
ਉਹ ਪ੍ਰਤਾਪ ਕਡਿਆਣੇ ਦੇ ਪਰਿਵਾਰ ਤੱਕ ਕੱਲ ਜਾਂ ਕੱਲ ਨੂੰ ਪਹੁੰਚ, ਕੱਲ ਜਾਂ ਪਰਸੋਂ ਪਹੁੰਚ ਜਾਣਾਗਾ, ਹਾਂ ਦੋ ਦਿਨਾਂ ਦੇ ਵਿੱਚ ਵਿੱਚ। ਤੇ ਜਿਹੜਾ ਪਝੱਤਰ ਪਝੱਤਰ ਹਜ਼ਾਰ ਬਾਈ ਸਵਰਨੇ ਧਾਮੀ ਉਹਨਾਂ ਦੀ ਤਰਫੋਂ ਸੀਗਾ, ਉਹ ਆਪਾਂ ਅੱਠ ਟੀਮਾਂ ਦੇ ਵਿੱਚ ਵੰਡ ਦੇਣਾਗਾ। ਤੇ ਜਿਹੜੇ ਵੀ ਵੀਰ ਦੇਖ ਰਹੇ ਆ ਅਰਦਾਸ ਜ਼ਰੂਰ ਕਰਿਓ ਉਹ ਖਿਡਾਰੀ ਜਲਦੀ ਤੰਦਰੁਸਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।